Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਜ਼ਮਾਨਤ ਨਿਯਮਾਂ ਸੰਬੰਧੀ ਜਿਹੜੀ ਸਖਤੀ ਕੀਤੀ ਜਾ ਰਹੀ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਦੂਜਾ, ਸਰੀ ਦੇ ਵਿੱਚ ਕਪਿਲ ਸ਼ਰਮਾ ਦੇ ਰੈਸਟੋਰੈਂਟ ਦੇ ਉੱਤੇ ਤੀਜੀ ਵਾਰ ਗੋਲੀਆਂ ਚੱਲੀਆਂ। ਚੌਥੀ ਗੱਲਬਾਤ ਕਰਨੀ ਹੈ, BC ਦੇ ਹਸਪਤਾਲ ਇੰਟੀਰੀਅਰ ਦੇ ਵਿੱਚ ਇੱਕ ਹਸਪਤਾਲ ਦੇ 6 ਡਾਕਟਰਾਂ ਨੇ ਅਸਤੀਫਾ ਦੇ ਦਿੱਤਾ ਤੇ ਖਾਸ ਧਾਤਾਂ ਲਈ ਜਿਹੜੀ ਚੀਨ ਉੱਪਰ ਨਿਰਭਰਤਾ ਹੁਣ ਮੰਨਿਆ ਜਾ ਰਿਹਾ ਕਿ ਘਟੂਗੀ ਤੇ ਸਤੰਬਰ ਦੇ ਵਿੱਚ ਕੈਨੇਡਾ ਵਿੱਚ ਘਰਾਂ ਦੀ ਕੰਸਟਰਕਸ਼ਨ ਵਧੀ ਆ। ਇਹਦੇ ਸੰਬੰਧੀ ਕੁਝ ਗੱਲਾਂ ਬਾਤਾਂ ਕਰਨੀਆਂ। ਸਭ ਤੋਂ ਪਹਿਲੀ ਗੱਲਬਾਤ, ਅੱਜ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਅਨਾਉਂਸਮੈਂਟ ਕੀਤੀ ਆ ਕਿ ਜਿਹੜਾ ਅਗਲੇ ਹਫਤੇ ਫੈਡਰਲ ਸਰਕਾਰ ਇੱਕ ਨਵਾਂ ਬਿੱਲ ਇੰਟਰੋਡਿਊਸ ਕਰ ਰਹੀ ਆ, ਜਿਹਦੇ ਨਾਲ ਜਿਹੜੇ ਕੁਝ ਬਾਰ-ਬਾਰ ਜਿਹੜੇ ਜੁਰਮ ਕਰਨ ਵਾਲੇ ਲੋਕ ਨੇ, ਉਹ ਜੇਲ੍ਹ ਚੋਂ ਬਾਹਰ ਆ ਜਾਂਦੇ ਆ ਤੇ ਜਦੋਂ ਉਹ ਟਰਾਇਲ ਦੀ ਵੇਟ ਕਰਦੇ ਆ, ਉਸ ਵੇਲੇ ਦੇ ਵਿੱਚ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਿਆ ਜਾਵੇ। ਇਹ ਮਾਮਲਾ ਕੈਨੇਡਾ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਚਰਚਾ ਦੇ ਵਿੱਚ ਆ। ਮਾਮਲਾ ਇਹ ਚਰਚਾ ਦੇ ਵਿੱਚ ਆ ਕਿ ਬੰਦੇ ਦੀ ਉਹਨੇ ਕੋਈ ਜੁਰਮ ਕਰਤਾ, ਕੁਛ ਕ੍ਰਾਈਮ ਕਰ ਦਿੱਤਾ, ਵਾਇਲੈਂਸ ਕਰ ਦਿੱਤੀ, ਉਹਨੂੰ ਫੜ ਕੇ ਤੁਸੀਂ ਅੰਦਰ ਦੇ ਦਿੱਤਾ, ਪੁਲਿਸ ਫੜ ਕੇ ਲੈ ਗਈ, ਫੜਨ ਤੋਂ ਬਾਅਦ ਪਹਿਲਾਂ ਤੋਂ ਛੁੱਟ ਜਾਂਦਾ ਉੱਥੋਂ ਹੀ, ਉਹਦੇ ਜਿੰਨਾ ਚਿਰ ਚਾਰਜ ਨਹੀਂ ਲੱਗਦੇ ਉਹਨੂੰ ਛੱਡਿਆ ਜਾ ਸਕਦਾ। ਫਿਰ ਉਹ ਜੇਲ੍ਹ ਦੇ ਵਿੱਚ ਜਦੋਂ ਚਲੇ ਜਾਂਦਾ, ਫਿਰ ਉਹਦੀ ਜ਼ਮਾਨਤ ਹੋ ਜਾਂਦੀ ਹੈ। ਚਲੋ ਇੱਕ ਵਾਰੀ ਹੋ ਗਈ, ਉਹ ਜਦੋਂ ਜ਼ਮਾਨਤ ਹੋ ਗਈ, ਉਹ ਬਾਹਰ ਆ ਕੇ ਫਿਰ ਉਹੀ ਕੰਮ ਕਰਦਾ, ਫਿਰ ਕਿਸੇ ਨੂੰ ਮਾਰਦਾ ਜਾਂ ਕੁਛ ਕਰਦਾ, ਲੁੱਟ ਖੋਹ ਕਰਦਾ ਜਾਂ ਜਿਹੜੀ ਵਾਇਲੈਂਸ ਕਰਦਾ, ਉਹਨੂੰ ਫਿਰ ਪੁਲਿਸ ਲੈ ਜਾਂਦੀ ਹੈ। ਉਹ ਬਾਰ-ਬਾਰ ਉਹੀ ਬੰਦਾ ਜਿਹੜਾ ਰਿਪੀਟ ਅਫੈਂਡਰ ਆ, ਉਹ ਗੁਨਾਹ ਕਰੀ ਜਾਂਦਾ, ਜੁਰਮ ਕਰੀ ਜਾਂਦਾ, ਪੁਲਿਸ ਫੜੀ ਜਾਂਦੀ ਆ, ਉਹ ਛੁੱਟੀ ਜਾਂਦਾ। ਇਹਦੇ ਉੱਤੇ ਬਿੱਲ ਵੀ ਆਇਆ ਸੀ ਪਿੱਛੇ ਜੇ, ਨਹੀਂ ਪਾਸ ਹੋ ਸਕਿਆ। ਤੇ ਇਹ ਕਿਆ ਬਾਰ-ਬਾਰ ਗੱਲ ਕੀਤੀ ਜਾਂਦੀ ਵੀ ਪੁਲਿਸ ਤੇ ਆਪਣਾ ਕੰਮ ਕਰਦੀ ਆ, ਪੁਲਿਸ ਨੇ ਤਾਂ ਆਪਣਾ ਕੰਮ ਕਰ ਲਿਆ, ਹੁਣ ਅੱਗੇ ਜਿਹੜਾ ਸਿਸਟਮ ਆ ਸਾਡਾ ਉਹੀ ਉਹਨੂੰ ਛੱਡੀ ਜਾਂਦਾ, ਤਾਂ ਪੁਲਿਸ ਕਿੰਨੀ ਵਾਰੀ ਫੜੇ ਉਹਨੂੰ। ਹੁਣ ਮਾਰਕ ਕਾਰਨੀ ਨੇ ਕਿਹਾ ਕਿ ਅਸੀਂ ਜਲਦੀ ਇਹਦੇ 'ਚ ਤਬਦੀਲੀ ਕਰ ਰਹੇ ਹਾਂ, ਚੇਂਜ ਇਹਦੇ ਵਿੱਚ ਇਸ ਵੇਲੇ ਚਾਹੀਦੀ ਆ ਕੈਨੇਡਾ ਦੇ ਬੇਲ ਸਿਸਟਮ ਦੇ ਵਿੱਚ, ਜਿਹਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਆਪਣੇ ਆਪ ਛੁੱਟ ਜਾਂਦੇ ਆ, ਅਨਲੈਸ ਜਿਹੜਾ ਪ੍ਰੋਸੀਕਿਊਟਰ ਆ ਉਹ ਇਹ ਪ੍ਰੂਵ ਨਾ ਕਰੇ ਕਿ ਇਹ ਖਤਰਨਾਕ ਆ, ਉਹਨੂੰ ਛੁੱਟ ਜਾਂਦੇ ਵੀ ਇਹ ਕੋਈ ਬਹੁਤ ਵੱਡਾ ਜਿਹੜਾ ਖਤਰਨਾਕ ਨਹੀਂ ਆ, ਤਾਂ ਉਹਨੂੰ ਛੱਡ ਦਿੱਤਾ ਜਾਂਦਾ। ਹੁਣ ਮਾਰਕ ਕਾਰਨੀ ਨੇ ਇਹ ਕਿਹਾ ਕਿ ਇਹਦੇ ਨਾਲ ਜਿਹੜੇ ਇਹ ਵਾਇਲੈਂਟ ਕ੍ਰਿਮੀਨਲਸ ਨੇ ਉਹਨਾਂ ਨੂੰ ਨੇਚਰ ਜਿਹੜੀ ਉਹਦੀ ਕ੍ਰਾਈਮ ਦੀ ਦੇਖ ਕੇ ਕੀਤਾ ਜਾਊਗਾ, ਔਰ ਜਦੋਂ ਬਾਰ-ਬਾਰ ਉਹਨਾਂ ਨੂੰ ਜ਼ਮਾਨਤ ਮਿਲਦੀ ਆ, ਰਿਕਾਰਡ ਇਹ ਦੱਸਦਾ ਕਿ ਉਹੀ ਬਾਰ-ਬਾਰ ਜੁਰਮ ਦੁਬਾਰਾ ਕਰੀ ਜਾਂਦੇ ਆ ਤੇ ਉਹੀ ਜਿਹੜੀ ਇਹਦੇ ਉੱਤੇ ਫਿਰ ਇਹਦਾ ਫਰਕ ਪੈਂਦਾ। ਹੁਣ ਹੋਊਗਾ ਕੀ, ਨਵਾਂ ਜਿਹੜਾ ਲਾਅ ਆ ਉਹਦੇ ਨਾਲ ਕਹਿ ਲਓ ਕਿ ਜਿਹੜੀ ਸਕ੍ਰਿਪਟ ਆ ਉਹ ਫਲਿੱਪ ਹੋ ਜਾਊਗੀ। ਫਲਿੱਪ ਹੋਣ ਦਾ ਮਤਲਬ ਕੀ ਆ? ਕੁਛ ਜਿਹੜੇ ਸੀਰੀਅਸ ਕ੍ਰਾਈਮਸ ਨੇ ਜਿਹਦੇ ਵਿੱਚ ਉਹਦੇ ਤੇ ਦੋਸ਼ ਲੱਗ ਗਏ ਵੀ ਇਹ ਬੰਦੇ ਨੇ ਆਹ ਕੰਮ ਕੀਤਾ ਆ, ਉਹਨੂੰ ਇਹ ਪ੍ਰੂਵ ਕਰਨਾ ਪਊਗਾ ਵੀ ਇਹਨੂੰ ਮੰਨ ਲਓ ਕਿ ਉਹਨੂੰ ਪਤਾ ਹੈ ਕਿ ਇਹਨੂੰ ਜਿਹੜਾ ਬੇਲ ਡਿਜ਼ਰਵ ਕਰਦਾ ਆ, ਨਾ ਕਿ ਦੂਜੇ ਤੇ। ਹੁਣ ਇਹ ਆ ਕਿ ਪਹਿਲਾਂ ਜਿਹੜਾ ਬੰਦਾ ਫੜ ਲਿਆ ਜਾਂਦਾ ਆ, ਜਿਹੜਾ ਡਿਪਾਰਟਮੈਂਟ ਆ ਜਾਂ ਜਿਹੜਾ ਵਿਭਾਗ ਆ, ਜਸਟਿਸ ਡਿਪਾਰਟਮੈਂਟ ਆ, ਜਾਂ ਉਹਨਾਂ ਨੂੰ ਇਹ ਸਿੱਧ ਕਰਨਾ ਪੈਂਦਾ ਵੀ ਇਹ ਬੰਦਾ ਖਤਰਨਾਕ ਆ, ਤੇ ਜੇ ਖਤਰਨਾਕ ਆ ਫੇਰ ਉਹਨੂੰ ਬੇਲ ਨਹੀਂ ਮਿਲਣੀ। ਹੁਣ ਉਸ ਬੰਦੇ ਨੂੰ ਇਹ ਆਪਣੇ ਆਪ ਸਿੱਧ ਕਰਨਾ ਪਊਗਾ, ਜਿਹੜਾ ਵਿਅਕਤੀ ਜੁਰਮ ਕਰਕੇ ਜਾ ਰਿਹਾ ਆ, ਉਹਨੂੰ ਇਹ ਪ੍ਰੂਵ ਕਰਨਾ ਪਊਗਾ ਕਿ ਮੈਨੂੰ ਜ਼ਮਾਨਤ ਚਾਹੀਦੀ ਆ, ਨਾ ਕਿ ਜਿਹੜਾ ਅਦਰ ਵੇ ਅਰਾਊਂਡ ਹੋਊਗਾ। ਸੋ ਇਹ ਇੱਕ ਵੱਡੀ ਤਬਦੀਲੀ ਇਹਦੇ ਵਿੱਚ ਕੀਤੀ ਜਾ ਰਹੀ ਹੈ। ਟਾਰਗੇਟ ਕਿਹਨੂੰ ਕੀਤਾ ਜਾ ਰਿਹਾ? ਇਹ ਲਾ ਖਾਸ ਤੌਰ ਦੇ ਉੱਤੇ ਫੋਕਸ ਕਰ ਰਿਹਾ ਉਹਨਾਂ ਲੋਕਾਂ ਨੂੰ ਜਿਹੜੇ ਸੀਰੀਅਸ ਜਾਂ ਵਾਇਲੈਂਟ ਕ੍ਰਾਈਮ, ਜਿਹਦੇ ਵਿੱਚ ਆਰਮਡ ਆਟੋ ਥੈਫਟ ਆ ਜਾਂ ਕੋਈ ਬ੍ਰੇਕਿੰਗ ਦੀਆਂ ਘਟਨਾਵਾਂ ਵਾਪਰਦੀਆਂ, ਘਰਾਂ ਦੇ ਵਿੱਚ ਲੋਕ ਵੜ ਜਾਂਦੇ ਆ, ਕੁਛ ਹਿਊਮਨ ਟ੍ਰੈਫਿਕਿੰਗ ਆ, ਉਹਦਾ ਮਾਮਲਾ ਆ, ਸੈਕਸੁਅਲ ਅਸੌਲਟ ਜਾਂ ਹੋਰ ਵਾਇਲੈਂਟ ਕ੍ਰਾਈਮਸ ਨੇ। ਸੋ ਇਸ ਰੂਲ ਨੂੰ ਹੁਣ ਇੱਕ ਤਰੀਕੇ ਦੇ ਨਾਲ ਕਹਿ ਲਓ ਕਿ ਉਲਟਾ ਕਰ ਦਿੱਤਾ ਗਿਆ, ਰਿਵਰਸ ਕਰ ਦਿੱਤਾ ਗਿਆ। ਇਹਨਾਂ ਕ੍ਰਾਈਮਸ ਦੇ ਲਈ ਕੋਰਟ ਜਿਹੜੀ ਆ ਉਹ ਅਪਲਾਈ ਕਰੂਗੀ ਇਹਨਾਂ ਦੇ ਉੱਤੇ। ਮਤਲਬ ਇਹ ਆ ਕਿ ਜਿਹੜਾ ਅਕਿਊਜ਼ਡ ਆ ਉਹਨੂੰ ਇਹ ਦੱਸਣਾ ਪਊਗਾ ਕਿ ਮੈਂ ਖਤਰਾ ਨਹੀਂ ਆ ਕਿਸੇ ਵੀ ਪਬਲਿਕ ਦੇ ਲਈ, ਜਨਤਾ ਦੇ ਲਈ, ਲੋਕਾਂ ਦੇ ਲਈ, ਵੀ ਮੈਨੂੰ ਛੱਡ ਦਿਓ, ਮੈਂ ਖਤਰਾ ਨਹੀਂ। ਇਹ ਗੱਲ ਉਹਨੂੰ ਸਿੱਧ ਕਰਨੀ ਪਊਗੀ ਆਪ, ਉਹਦਾ ਵਕੀਲ ਸਿੱਧ ਕਰੂਗਾ ਇਹ ਬੰਦਾ ਸਹੀ ਹੈ, ਇਹਨੂੰ ਖਤਰਾ ਨਹੀਂ ਆ। ਹੁਣ ਜਿਹੜਾ ਡਿਪਾਰਟਮੈਂਟ ਆ ਜਾਂ ਸਰਕਾਰ ਨੂੰ ਇਹ ਸਿੱਧ ਕਰਨਾ ਪੈਂਦਾ ਸੀ ਵੀ ਇਹ ਬੰਦਾ ਖਤਰਨਾਕ ਆ, ਇਸ ਕਰਕੇ ਇਹਨੂੰ ਜ਼ਮਾਨਤ ਨਹੀਂ ਦੇਣੀ, ਨਹੀਂ ਤਾਂ ਜਿਹੜਾ ਮਰਜ਼ੀ ਜ਼ਮਾਨਤ ਲੈ ਜਾਂਦਾ ਸੀ। ਪਿਛਲੇ 10 ਸਾਲਾਂ ਦੇ ਵਿੱਚ ਜਿਹੜੀ ਕ੍ਰਿਮੀਨਲ ਹਿਸਟਰੀ ਆ ਉਹ ਵੀ ਕੰਸੀਡਰ ਕੀਤੀ ਜਾਊਗੀ ਵੀ ਇਹ ਬੰਦਾ ਹੈ ਕਿੱਦਾਂ ਦਾ, ਇਹਨੇ ਕੀਤਾ ਕੀ ਆ। ਔਰ ਦੂਜਾ ਜਿਹੜਾ ਲਾ ਇਹ ਅਲਾਉ ਕਰਦਾ ਆ ਕਿ ਲੰਬੀਆਂ ਸਜ਼ਾਵਾਂ ਹੋਣਗੀਆਂ। ਸੋ ਜਿਹੜੇ ਅਫੈਂਡਰਸ ਨੇ, ਜਿਹੜੇ ਬਾਰ-ਬਾਰ ਕ੍ਰਾਈਮ ਕਰ ਰਹੇ ਆ, ਉਹ back to back jail time ਜਿਹੜਾ ਉਹਨਾਂ ਨੂੰ ਹੋਊਗਾ। ਫੋਰ ਐਗਜ਼ਾਮਪਲ, ਇੱਕ ਜਿਹੜਾ ਪਰਸਨ ਆ ਉਹਨੂੰ ਮਤਲਬ 7 ਸਾਲ ਦੀ ਸਜ਼ਾ ਹੋਈ ਆ ਇੱਕ ਕ੍ਰਾਈਮ ਦੇ ਲਈ ਤੇ 5 ਸਾਲ ਦੂਜੇ ਕ੍ਰਾਈਮ ਦੇ ਲਈ, ਉਹ 12 ਸਾਲ ਜਿਹੜਾ ਜੇਲ੍ਹ ਦੇ ਵਿੱਚ ਕੱਟੂਗਾ, ਨਾ ਕਿ ਉਹਨਾਂ ਦੋਹਾਂ ਨੂੰ ਇਕੱਠੇ ਕਰਕੇ ਜਿਹੜੀ ਇੱਕ ਸ਼ਾਰਟ ਟਰਮ ਬਣਦੀ ਆ ਉਹ ਉਹਦੇ ਵਿੱਚ ਕੱਟੂਗਾ। ਸੋ ਹਾਊਸ ਅਰੈਸਟ ਜਿਹੜੇ ਸੈਕਸੁਅਲ ਅਫੈਂਡਰਸ ਨੇ ਉਹਨਾਂ ਲਈ ਨਹੀਂ ਹੋਊਗੀ। ਕਈ ਵਾਰ ਹੁੰਦਾ ਕਿ ਜਿਹੜਾ ਜੇ ਕਿਸੇ ਨੇ ਉੱਦਾਂ ਦਾ ਕ੍ਰਾਈਮ ਕੀਤਾ, ਉਹਨੂੰ ਹਾਊਸ ਅਰੈਸਟ ਦੇ ਦਿੰਦੇ ਵੀ ਤੂੰ ਬੈਠਾ ਰਹਿ ਆਪਣੇ ਘਰ 'ਚ, ਪਰ ਘਰੋਂ ਬਾਹਰ ਨਹੀਂ ਨਿਕਲ ਸਕਦਾ ਤੂੰ। ਉਹ ਵੀ ਬੰਦ ਕਰ ਦਿੱਤੀ। ਜੇ ਕੋਈ ਕਨਵਿਕਟ ਹੋ ਗਿਆ ਸੈਕਸੁਅਲ ਅਸੌਲਟ ਦੇ ਵਿੱਚ, ਉਹਨੂੰ ਇਹ ਕਹਿੰਦੇ ਅਸੀਂ ਜਿਹੜੀ ਮਤਲਬ ਸਖਤ ਸਜ਼ਾ ਦੇਵਾਂਗੇ। ਤੇ ਇਸ ਕਿਸਮ ਦੀਆਂ ਵੀ ਕੀਤੀਆਂ ਜਾ ਰਹੀਆਂ। ਹੋਰ ਵੀ ਜਿਹੜੀਆਂ ਪੈਨਲਟੀਜ਼ ਨੇ ਉਹ ਸਖਤ ਕੀਤੀਆਂ ਜਾਣਗੀਆਂ। ਪੁਲਿਸ ਦੀ ਫੰਡਿੰਗ ਵਧਾਈ ਜਾਊਗੀ ਤਾਂ ਕਿ ਉਹ ਚੰਗੀ ਤਰ੍ਹਾਂ ਕੰਮ ਕਰ ਸਕਣ। ਸੋ ਮਾਰਕ ਕਾਰਨੀ ਨੇ ਕਿਹਾ ਕਿ ਸਾਡੇ ਗੋਲ ਜਿਹੜੇ ਉਹ ਕਾਫੀ ਵੱਡੇ ਆ ਤੇ ਅਸੀਂ ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ।
ਇੱਕ ਦੋਸਤੋ, ਇੱਥੇ ਸ਼ੂਟਿੰਗ ਸਰੀ ਦੇ ਵਿੱਚ ਫੇਰ ਹੋਈ ਆ। ਕਪਿਲ ਸ਼ਰਮਾ ਬਹੁਤ ਵੱਡਾ ਕਮੇਡੀਅਨ ਆ, ਉਹਦਾ ਕੈਫੇ ਆ ਇੱਥੇ 120 ਸਟਰੀਟ ਦੇ ਉੱਤੇ ਤੇ 85 ਐਵਨਿਊ ਦੇ ਉੱਤੇ। ਉਹਦੇ ਤੇ ਗੋਲੀਆਂ ਚੱਲਣ ਦੀ ਖਬਰ ਅੱਜ ਫੇਰ ਆਈ ਹੈ। 3:45 ਵਜੇ ਤੜਕੇ ਦੱਸਿਆ ਜਾ ਰਿਹਾ ਅੱਜ, ਜਾਣੀ ਕਿ ਵੀਰਵਾਰ ਨੂੰ। ਪੁਲਿਸ ਨੂੰ ਉੱਥੇ ਕਈ ਜਿਹੜੇ ਬੁਲਟ ਹੋਲਸ ਆ ਮਿਲੇ ਆ ਉਸ ਬਿਲਡਿੰਗ ਦੇ ਵਿੱਚ ਜਿੱਥੇ ਗੋਲੀਆਂ ਚੱਲੀਆਂ ਆ। ਇਹ ਰਿਪੀਟਡ ਅਟੈਕ ਨੇ। ਕੈਫੇ ਨੂੰ ਤਿੰਨ ਵਾਰੀ ਟਾਰਗੇਟ ਕੀਤਾ ਗਿਆ। ਜੁਲਾਈ 10 ਦੇ ਵਿੱਚ ਜਦੋਂ ਇਹ ਖੁੱਲ੍ਹਿਆ ਹੀ ਸੀ ਹਜੇ, ਉਹਦੇ ਖੁੱਲ੍ਹਣ ਤੋਂ ਇੱਕ ਹਫ਼ਤਾ ਬਾਅਦ ਹੀ ਇਹਦੇ ਤੇ ਗੋਲੀਆਂ ਚੱਲ ਗਈਆਂ ਸੀ। ਮਹੀਨਾ ਨਹੀਂ ਸੀ ਟੱਪਿਆ, ਫਿਰ ਅਗਸਤ 7 ਨੂੰ ਇੱਕ ਫੇਰ ਸ਼ੂਟਿੰਗ ਹੁੰਦੀ ਆ ਇੱਥੇ ਤੇ ਜਿਹੜੀ ਉੱਥੋਂ ਇੱਕ ਉਹ ਫਾਇਰ ਬੰਬ ਜਿਹਾ ਵੀ ਮਿਲਿਆ ਸੀ। ਤੇ ਜਿਹੜੀ 7 ਅਗਸਤ ਤੋਂ ਬਾਅਦ ਫਿਰ ਲਗਭਗ 2 ਮਹੀਨੇ ਬਾਅਦ ਹੁਣ ਫੇਰ ਇੱਥੇ ਗੋਲੀਆਂ ਚੱਲ ਗਈਆਂ। ਇਸ ਵਾਰੀ ਲੋਕ ਅੰਦਰ ਸੀਗੇ, ਪਰ ਦੱਸਿਆ ਜਾ ਰਿਹਾ ਵੀ ਲੋਕ ਸੇਫ ਨੇ, ਬਚਾਅ ਹੋ ਗਿਆ, ਕਿਸੇ ਨੂੰ ਕੋਈ ਇੰਜਰੀ ਨਹੀਂ ਆਈ, ਮਤਲਬ ਚੰਗੀ ਇਹ ਬਚਾਅ ਹੋ ਗਿਆ ਇਸ ਗੱਲ ਦੇ ਨਾਲ ਤੇ ਕੋਈ ਹੋਰ ਵੀ ਆਲੇ ਦੁਆਲੇ ਇੰਜਰਡ ਇਹਦੇ ਵਿੱਚ ਨਹੀਂ ਹੋਇਆ। ਸਰੀ ਪੁਲਿਸ ਸਰਵਿਸਿਜ਼ ਇਹਦਾ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਆ, ਉਹ ਇਨਵੈਸਟੀਗੇਸ਼ਨ ਨੂੰ ਲੀਡ ਕਰ ਰਹੇ ਆ। ਉਹ ਦੱਸਦੇ ਆ ਕਿ ਉਹਨਾਂ ਦਾ ਕੈਫੇ ਓਨਰਸ ਦੇ ਨਾਲ ਕਲੋਜ਼ ਕੰਟੈਕਟ ਆ, ਉਹ ਡਿਸਕਸ ਕਰ ਰਹੇ ਆ ਕਿ ਉਹ ਬਿਜ਼ਨਸ ਨੂੰ ਕਲੋਜ਼ ਕਰ ਦੇਣ ਹੁਣ ਸੇਫਟੀ ਰੀਜ਼ਨਸ ਦੇ ਲਈ। ਐਕਸਟੋਰਸ਼ਨ ਕ੍ਰਾਈਮ ਦੇ ਨਾਲ ਇਹਦਾ ਸੰਬੰਧ ਦੱਸਿਆ ਜਾ ਰਿਹਾ। ਪੁਲਿਸ ਇਹ ਮੰਨਦੀ ਆ ਕਿ ਜਿਹੜੀਆਂ ਇਹ ਸ਼ੂਟਿੰਗਸ ਆ, ਉਹ ਜਿਹੜੀਆਂ ਐਕਸਟੋਰਸ਼ਨ ਫਿਰੌਤੀ ਦੀਆਂ ਘਟਨਾਵਾਂ ਦੇ ਵਿੱਚ ਵਾਧਾ ਹੋ ਰਿਹਾ, ਉਹਦੇ ਨਾਲ ਕਿਤੇ ਸੰਬੰਧਿਤ ਲੱਗਦੀ ਆ। ਕ੍ਰਾਈਮ ਸਾਰੀ ਸਰੀ ਦੇ ਵਿੱਚ ਹੀ ਹੋ ਰਿਹਾ, ਫਰੇਜ਼ਰ ਵੈਲੀ ਦੇ ਵਿੱਚ ਹੀ ਹੋ ਰਿਹਾ। ਇਸ ਸਾਲ ਦੇ ਵਿੱਚ ਲਗਭਗ 65 ਐਕਸਟੋਰਸ਼ਨ ਦੇ ਕੇਸ ਸਾਹਮਣੇ ਆਏ ਆ ਤੇ 35 ਥਾਵਾਂ ਤੇ ਗੋਲੀਆਂ ਚੱਲੀਆਂ। ਯਾਨੀ ਕਿ ਹੁਣ ਤੱਕ 65 ਥਾਵਾਂ ਦੇ ਉੱਤੇ ਉਹਨਾਂ ਨੇ ਫਿਰੌਤੀ ਮੰਗੀ ਹੈ ਵੀ ਇੰਨੇ ਪੈਸੇ ਦੇ ਦਿਓ, ਨਹੀਂ ਤੇ ਅਸੀਂ ਤੁਹਾਨੂੰ ਮਾਰ ਦੇਣਾ, ਤੇ ਉਹਦੇ ਵਿੱਚੋਂ 35 ਦੇ ਉੱਤੇ ਉਹਨਾਂ ਨੇ ਗੋਲੀਆਂ ਚਲਾਈਆਂ ਵੀ ਆ। ਹੁਣ ਪੁਲਿਸ ਦੀ ਸਿਕਿਉਰਿਟੀ ਵਧਾਈ ਗਈ। ਜਦੋਂ ਪਹਿਲਾ ਅਟੈਕ ਹੋਇਆ ਸੀ ਜੁਲਾਈ ਦੇ ਵਿੱਚ, ਐਸਪੀਐਸ ਨੇ ਇੱਥੇ ਪੈਟਰੋਲ ਇਹਦੇ ਆਲੇ ਦੁਆਲੇ ਵਧਾ ਦਿੱਤਾ ਸੀ ਕੈਫੇ ਦੇ। ਜਦੋਂ ਫਿਰ ਇਹ 2 ਅਕਤੂਬਰ ਨੂੰ ਦੁਬਾਰਾ ਖੁੱਲ੍ਹਿਆ ਤਾਂ ਪੁਲਿਸ ਦਾ ਇੱਕ ਵਹੀਕਲ ਤੇ ਮੋਬਾਈਲ ਸੀਸੀਟੀਵੀ ਸਟੇਸ਼ਨ ਇੱਥੇ ਇਹਦੇ ਬਾਹਰ ਖੜ੍ਹਾ ਕਰ ਦਿੱਤਾ ਗਿਆ ਸੀ ਤਾਂ ਕਿ ਇਹਦੇ ਦੀ ਕੋਈ ਗੱਲ ਨਾ ਹੋਵੇ। ਹੁਣ ਉਹ ਦੇਖੋ, ਜਿਹੜੀ ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਵੀ ਆ ਤੇ ਹੈਰਾਨੀ ਵਾਲੀ ਗੱਲ ਵੀ ਆ। ਹੁੰਦਾ ਕੀ ਆ ਕਿ ਪੂਰੇ ਸ਼ਹਿਰ ਦੇ ਵਿੱਚ ਜੇ ਇੱਕ ਥਾਂ ਦੇ ਉੱਤੇ ਗੋਲੀਆਂ ਚੱਲ ਗਈਆਂ, ਪੁਲਿਸ ਹਰ ਥਾਂ ਤੇ ਮੌਜੂਦ ਨਹੀਂ ਹੋ ਸਕਦੀ। ਜਿਹੜੇ ਇਸ ਕਿਸਮ ਦੇ ਲੋਕ ਨੇ, ਉਹ ਕਿਤੇ ਵੀ ਗੋਲੀਆਂ ਚਲਾ ਸਕਦੇ ਆ, ਮੰਨੀ ਜਾ ਸਕਦੀ ਆ ਗੱਲ। ਹੁਣ ਉਸ ਕੈਫੇ ਦੇ ਉੱਤੇ, ਉਸ ਰੈਸਟੋਰੈਂਟ ਦੇ ਉੱਤੇ ਗੋਲੀਆਂ ਚੱਲ ਗਈਆਂ। ਪੁਲਿਸ ਕੋਲ ਇੱਕ ਤਰੀਕਾ ਹੁੰਦਾ ਕਿ ਜਿੱਥੇ ਉਹਨਾਂ ਨੂੰ ਲੱਗਦਾ ਵੀ ਇੱਥੇ ਖਤਰਾ ਹੈ ਜਾਂ ਇਹ ਜਗ੍ਹਾ ਸੰਵੇਦਨਸ਼ੀਲ ਆ, ਉੱਥੇ ਉਹ ਜ਼ਿਆਦਾ ਧਿਆਨ ਰੱਖਦੇ ਆ। ਹੁਣ ਜਦੋਂ ਇੱਥੇ ਗੋਲੀਆਂ ਚੱਲੀਆਂ ਸੀ, ਉਹਨਾਂ ਨੇ ਇੱਕ ਵੈਨ ਲਿਆ ਕੇ, ਆਪਣੀ ਕਾਰ ਜਿਹੜੀ ਵੀ ਸੀਗੀ, ਉਹ ਬਾਹਰ ਵਹੀਕਲ, ਉਹਨਾਂ ਦਾ ਪੁਲਿਸ ਵਹੀਕਲ ਖੜ੍ਹਾ ਕਰ ਦਿੱਤਾ ਖਾਲੀ, ਉਹਦੇ ਵਿੱਚ ਕੋਈ ਨਹੀਂ ਹੁੰਦਾ, ਪਰ ਉੱਥੇ ਜਿਹੜੇ ਉਹ ਕੈਮਰੇ ਉਹਦੇ ਬਾਹਰ ਸੀਸੀਟੀਵੀ ਸਟੇਸ਼ਨ ਇੱਕ ਪੂਰੇ ਦਾ ਪੂਰਾ ਬਣਾ ਦਿੰਦੇ ਵੀ ਜਿਹੜਾ ਕਹਿ ਲਓ ਵੀ ਮਾੜੀ ਮਾੜੀ ਚੀਜ਼ ਦੀ ਵੀ ਖਬਰ ਰੱਖਦਾ ਤੇ ਉਹਨੂੰ ਉਹ ਕਿਤੇ ਰੀਅਲ ਟਾਈਮ ਦੇ ਵਿੱਚ ਬੈਠੇ ਆਪਣੇ ਮੋਨੀਟਰ ਕਰਦੇ ਰਹਿੰਦੇ ਵੀ ਇੱਥੇ ਕੁਝ ਹੁੰਦਾ ਤਾਂ ਨਹੀਂ, ਜਾਂ ਜੇ ਕੱਲ੍ਹ ਨੂੰ ਕੁਝ ਹੋ ਜਾਵੇ ਤਾਂ ਉਹਦੀ ਜਾਂਚ ਕੀਤੀ ਜਾ ਸਕੇ। ਔਰ ਜਿੱਥੇ ਇੱਕ ਪੁਲਿਸ ਦੀ ਕਾਰ ਖੜ੍ਹੀ ਆ, ਲੋਕ ਵੈਸੇ ਹੀ ਡਰਦੇ ਉੱਧਰੋਂ।
ਕ੍ਰਿਮੀਨਲ ਉੱਥੇ ਕਿਉਂ ਆਊਗਾ ਜਿੱਥੇ ਪੁਲਿਸ ਦੀ ਕਾਰ ਖੜ੍ਹੀ ਆ ਔਰ 24 ਘੰਟੇ ਉਹਨੂੰ ਮੋਨੀਟਰ ਕੀਤਾ ਜਾ ਰਿਹਾ? ਇੱਥੇ ਉਹਦੇ ਬਾਵਜੂਦ ਵੀ ਗੋਲੀਆਂ ਚੱਲ ਗਈਆਂ। ਹੁਣ ਇਹ ਇੱਕ ਬੜੀ ਦੁਖਦਾਈ ਤੇ ਚਿੰਤਾ ਵਾਲੀ ਘਟਨਾ ਆ ਕਿ ਉਹਦੀ ਵੀਡੀਓ, ਜਿਹੜੀਆਂ ਤਿੰਨ ਵਾਰੀ ਗੋਲੀਆਂ ਚਲਾਈਆਂ, ਤਿੰਨੇ ਵਾਰੀ ਦੀਆਂ ਉਹਦੀਆਂ ਵੀਡੀਓ ਉਹਨਾਂ ਨੇ ਸਰਕੂਲੇਟ ਕਰ ਦਿੱਤੀਆਂ ਸੋਸ਼ਲ ਮੀਡੀਆ ਦੇ ਉੱਤੇ। ਪੁਲਿਸ ਕਹਿੰਦੇ ਆ ਕਿ ਇਹ ਜਿਹੜੇ ਵੀਡੀਓ, ਪੁਲਿਸ ਕਹਿੰਦੀ ਇਹ ਡਰਾਉਣਾ ਚਾਹੁੰਦੇ ਆ, ਫੀਅਰ ਟੈਕਟਿਕ ਆ ਕ੍ਰਿਮੀਨਲਸ ਦੁਆਰਾ। ਹੁਣ ਡਰਨਾ ਤਾਂ ਲੋਕਾਂ ਨੇ ਆਪੇ ਹੀ ਆ। ਉੱਥੇ ਇੱਕ ਐਡਾ ਵੱਡਾ ਟਾਵਰ ਲਾ ਕੇ ਤੁਸੀਂ ਕੈਮਰੇ ਲਾਏ ਆ, ਜਿੱਥੇ 24 ਘੰਟੇ ਦੀ ਨਿਗਰਾਨੀ ਆ, ਉੱਥੇ ਪੁਲਿਸ ਦੀ ਗੱਡੀ ਪੱਕੀ ਖੜ੍ਹੀ ਆ ਇੱਕ। ਤੁਸੀਂ ਸੋਚੋ ਵੀ ਇੱਕ ਥਾਂ ਦੇ ਉੱਤੇ ਇੰਨੀਆਂ ਗੱਡੀਆਂ ਤਾਂ ਨਹੀਂ ਹੋ ਸਕਦੀਆਂ ਸਰੀ ਦੇ ਵਿੱਚ ਥਾਂ ਥਾਂ ਤੇ ਖੜ੍ਹੀਆਂ ਕਰਨ ਨੂੰ। ਇਹਦਾ ਮਤਲਬ ਬਹੁਤ ਸੰਵੇਦਨਸ਼ੀਲ ਥਾਂ ਹੈ। ਬਾਵਜੂਦ ਉਸ ਗੱਡੀ ਖੜ੍ਹੀ ਦੇ ਉੱਥੇ ਗੋਲੀਆਂ ਤੀਜੀ ਵਾਰੀ ਉਹ ਫੇਰ ਚਲਾ ਗਿਆ। ਤੇ ਇਹਦਾ ਕਿਤੇ ਨਾ ਕਿਤੇ ਕੁਛ ਜਿਹੜੀਆਂ ਰਿਪੋਰਟਸ ਆ ਰਹੀਆਂ, ਉਹ ਇਹ ਆ ਕਿ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜਿਹੜਾ ਹੈਗਾ ਇਹਦਾ ਸਬੰਧ ਆ, ਉਹਨਾਂ ਨੇ ਇਹਦੀ ਰਿਸਪੌਂਸਿਬਿਲਟੀ ਵੀ ਲਈ ਆ, ਦੱਸਿਆ ਜਾ ਰਿਹਾ ਕੁਛ ਰਿਪੋਰਟਸ ਦੇ ਵਿੱਚ, ਹਾਲਾਂਕਿ ਪੁਲਿਸ ਨੇ ਇਸ ਚੀਜ਼ ਨੂੰ ਕਨਫਰਮ ਨਹੀਂ ਕੀਤਾ। ਸੋ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਆ ਕਿ ਵੱਧ ਤੋਂ ਵੱਧ ਅੱਗੇ ਖਤਰਾ ਇਹੀ ਹੁੰਦਾ ਕਿ ਜੇ ਇਸ ਥਾਂ ਦੇ ਉੱਤੇ ਕੋਈ ਇੱਦਾਂ ਦਾ ਖਤਰਾ ਹੋਵੇ, ਪੁਲਿਸ ਉੱਥੇ ਗੱਡੀ ਖੜ੍ਹੀ ਕਰ ਜਾਂਦੀ ਆ। ਫਿਰ ਜਿੱਥੇ ਪੁਲਿਸ ਦੀ ਗੱਡੀ ਖੜ੍ਹੀ ਹੋਵੇ, ਹੁਣ ਗੱਡੀ ਖੜ੍ਹੀ ਦੇ ਵਿੱਚ ਪੁਲਿਸ ਹੋ ਵੀ ਸਕਦੀ ਆ, ਨਹੀਂ ਵੀ ਹੋ ਸਕਦੀ। ਇਹ ਤੇ ਅਪਰਾਧੀ ਨੂੰ ਡਰਾਉਣ ਦੇ ਲਈ ਆ ਨਾ, ਪਰ ਉਹਦੇ ਨਾਲ ਜਿਹੜਾ ਪੂਰਾ ਸਰਵੇਲੈਂਸ ਦਾ ਉਹਨਾਂ ਨੇ ਕੈਮਰੇ ਲਾਏ ਆ, ਉਹ ਮੋਨੀਟਰ ਕਰਦੇ ਆ ਉਹਨੂੰ। ਹੁਣ ਉਹ ਉੱਥੇ ਫਿਰ ਕੋਈ ਮਤਲਬ ਇੱਦਾਂ ਨਹੀਂ ਹੁੰਦਾ ਜਿੱਥੇ ਗੱਡੀ ਖੜ੍ਹੀ ਹੋਵੇ ਉੱਥੇ ਆ ਕੇ ਕੋਈ ਅਪਰਾਧੀ ਉੱਧਰ ਦੀ ਨੇੜੇ ਦੇ ਵੀ ਲੰਘ ਜੇ, ਪਰ ਇੱਥੇ ਨੇੜੇ ਦੇ ਵੀ ਲੰਘਿਆ ਤੇ ਉਹਨਾਂ ਨੇ ਗੋਲੀਆਂ ਵੀ ਚਲਾਈਆਂ। ਸਰੀ ਦੇ ਮੇਅਰ ਨੇ ਪਹਿਲਾਂ ਹੀ ਇੱਕ 2.5 ਲੱਖ ਡਾਲਰ ਦਾ ਜਿਹੜਾ ਇਨਾਮ ਰੱਖਿਆ ਆ ਕਿ ਕੋਈ ਵੀ ਵਿਅਕਤੀ ਜਿਹੜਾ ਇਨਫੋਰਮੇਸ਼ਨ ਦਿੰਦਾ ਜਾਂ ਕੋਈ ਲੀਡ ਬਾਅਦ ਦੇ ਵਿੱਚ ਜਿਹਦੇ ਨਾਲ ਅਰੈਸਟ ਹੁੰਦੀ ਹੈ, ਤਾਂ ਉਹਨੂੰ ਜਿਹੜਾ ਇਹ ਦਿੱਤਾ ਜਾਊਗਾ। ਸੋ ਇਸ ਵੇਲੇ ਸਰੀ ਦੀਆਂ ਜਿਹੜੀ ਐਕਸਟੋਰਸ਼ਨ ਟਿਪ ਲਾਈਨ ਆ, ਉਹਦੇ ਤੇ ਵੀ ਤੁਸੀਂ ਜਾਣਕਾਰੀ ਦੇ ਸਕਦੇ ਹੋ ਜੇਕਰ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈ, 2364855149। ਇੱਥੇ ਜਿਹੜੇ ਪੰਜਾਬੀ ਬੋਲਣ ਵਾਲੇ ਆਫੀਸਰਸ ਨੇ ਉਹ ਵੀ ਹੈਗੇ ਆ, ਉਹਨਾਂ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ ਤੇ ਕੋਈ ਜਾਣਕਾਰੀ ਸਾਂਝੀ ਕਰ ਸਕਦੇ ਹੋ। ਅਗਲੀ ਸਾਡੇ ਸਿਹਤ ਵਿਭਾਗ ਬਾਰੇ ਗੱਲਬਾਤ ਆ। ਸੱਤ ਆਬਸਟ੍ਰੀਸ਼ੀਅਨ ਤੇ ਗਾਇਨੋਕੋਲੋਜਿਸਟ, OB and ਗਾਇਨੀਜ਼ ਇਹਨਾਂ ਨੂੰ ਕਹਿੰਦੇ ਆ। ਜਦੋਂ ਬੱਚੇ ਜਿਹੜੇ ਡਾਕਟਰਾਂ ਦੀਆਂ ਸਪੈਸ਼ਲਾਈਜੇਸ਼ਨਸ ਹੁੰਦੀਆਂ, ਕੋਈ ਅੱਖਾਂ ਦਾ ਡਾਕਟਰ ਹੁੰਦਾ, ਕੋਈ ਹੱਡੀਆਂ ਦਾ ਡਾਕਟਰ ਆ, ਇਸੇ ਤਰੀਕੇ ਨਾਲ ਜਿਹੜੇ ਔਰਤਾਂ ਦੀਆਂ ਬਿਮਾਰੀਆਂ ਦੇ ਜਾਂ ਜਿਹੜੇ ਬੱਚੇ ਦੇ ਪੈਦਾ ਕਰਨ ਨਾਲ ਸੰਬੰਧਿਤ ਉਹ ਸਾਰੇ ਕਿਸਮ ਦਾ ਜਿਹੜਾ ਵਿਭਾਗ ਹੁੰਦਾ, ਜਿਹੜੇ ਉਹਦੇ ਵਿੱਚ ਡਾਕਟਰ ਹੁੰਦੇ, ਉਹਨਾਂ ਨੂੰ ਆਬਸਟ੍ਰੀਸ਼ੀਅਨਸ ਐਂਡ ਗਾਇਨੋਕੋਲੋਜਿਸਟ ਕਹਿੰਦੇ ਆ। ਇਹ ਜਿਹੜੇ OB ਤੇ ਗਾਇਨੀ ਸੀਗੀਆਂ, ਜਿਹੜੇ ਕੰਮ ਕਰਦੇ ਸੀ ਇੱਥੇ ਰਾਇਲ ਇਨਲੈਂਡ ਹਸਪੀਟਲ ਦੇ ਵਿੱਚ ਕੈਮਲੂਪਸ ਦੇ ਵਿੱਚ, ਇਹਨਾਂ ਨੇ ਸੱਤਾਂ ਨੇ ਰਿਜ਼ਾਈਨ ਕਰ ਦਿੱਤਾ, ਕਿਉਂਕਿ ਹਸਪਤਾਲ ਦੇ ਵਿੱਚ ਉਹ ਕਹਿੰਦੇ ਅਸੀਂ ਇੰਟੀਰੀਅਰ ਹੈਲਥ ਰੀਜਨ ਪੈਂਦਾ ਆ ਇਹ, ਕਿ ਹੁਣ ਉਹਨਾਂ ਨੇ ਇਹਨਾਂ ਸਾਰਿਆਂ ਨੇ ਉੱਥੋਂ ਰਿਜ਼ਾਈਨ ਕਰ ਦਿੱਤਾ, ਮਤਲਬ ਕੰਮ ਛੱਡ ਦਿੱਤਾ ਆ, ਇਨ ਹਸਪੀਟਲ ਅਸੀਂ ਜਿਹੜਾ ਕੰਮ ਨਹੀਂ ਕਰਨਾ, ਤੇ ਜਿਹੜੇ ਮਤਲਬ ਇਹ ਆ ਕਿ ਜਿਹੜੀਆਂ ਕੋਈ ਸਰਜਰੀ ਨੇ ਹਸਪੀਟਲ 'ਚ ਅਸੀਂ ਨਹੀਂ ਕਰਾਂਗੇ, ਅਸੀਂ ਬੱਚੇ ਡਿਲੀਵਰ ਨਹੀਂ ਕਰਨੇ। ਇਹਨਾਂ ਨੇ ਰਿਜ਼ਾਈਨ ਕਿਉਂ ਕੀਤਾ? ਡਾਕਟਰ ਇਹ ਕਹਿੰਦੇ ਆ ਕਿ ਸਾਡਾ ਸੇਫਟੀ ਇਸ਼ੂ ਆ, ਅਸੀਂ ਖਤਰੇ 'ਚ ਆ, ਸਾਡੀ ਸੁਰੱਖਿਆ ਇੱਥੇ ਪੂਰੀ ਨਹੀਂ ਹੁੰਦੀ। ਦੂਜਾ ਉਹਨਾਂ ਨੇ ਇਹ ਕਿਹਾ ਕਿ ਵਰਕਲੋਡ ਬਹੁਤ ਜ਼ਿਆਦਾ, ਸਾਡੇ ਤੇ ਕੰਮ ਦਾ ਬਹੁਤ ਪ੍ਰੈਸ਼ਰ ਆ। ਤੀਜਾ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਨਵਾਂ ਸਟਾਫ ਆ ਉਹ ਲੰਬੇ ਸਮੇਂ ਤੋਂ ਰੱਖਿਆ ਨਹੀਂ ਜਾ ਰਿਹਾ ਤੇ ਪ੍ਰੋਬਲਮ ਉੱਥੇ ਦੀ ਉੱਥੇ ਹੀ ਖੜ੍ਹੀ ਆ। ਸੋ ਪ੍ਰੋਬਲਮ ਜਿਹੜੀ ਆ ਕਈ ਸਾਲਾਂ ਤੋਂ ਇਕੱਠੇ ਹੁੰਦੀ ਗਈ ਆ ਤੇ ਹੁਣ ਉਹ ਕਹਿੰਦੇ ਕਿ ਅਸੀਂ ਆਪਣੀ ਸੇਫਟੀ ਨੂੰ ਲੈ ਕੇ ਕੰਟੀਨਿਊ ਨਹੀਂ ਕਰ ਸਕਦੇ, ਸਾਡੀ ਮਦਦ ਕੀਤੀ ਜਾਵੇ, ਨਹੀਂ ਤਾਂ ਅਸੀਂ ਇਹ ਕੰਮ ਇੱਥੇ ਬੰਦ ਕਰ ਦਿੱਤਾ, ਤੇ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ। ਹੁਣ ਕੰਸਰਨ ਕੀ ਆ ਮੇਨ? ਜਿਹੜੀ ਰੈਜ਼ਿਗਨੇਸ਼ਨ ਲੈਟਰ ਆ ਜਿਹਦੇ ਵਿੱਚ ਉਹਨਾਂ ਨੇ ਰਿਜ਼ਾਈਨ ਕੀਤਾ ਆ, ਉਹ ਕਹਿੰਦੇ ਸਾਨੂੰ ਬਹੁਤ ਚਿੰਤਾ ਆ ਇਸ ਗੱਲ ਦੀ ਕਿ ਔਰਤਾਂ ਦੀ ਸਿਹਤ ਨੂੰ ਲੈ ਕੇ, ਖਾਸ ਕਰ ਇਸ ਰੀਜਨ ਦੇ ਵਿੱਚ, ਤੇ ਪਰ ਪ੍ਰੋਵਿੰਸ ਜਿਹੜਾ ਉਹ ਕਹਿੰਦੇ ਸਾਨੂੰ support ਨਹੀਂ ਦੇ ਰਿਹਾ। ਮੈਟਰਨਿਟੀ ਦੇ ਲਈ ਜਾਂ ਗਾਇਨੋਕੋਲੋਜੀ ਕੇਅਰ ਦੇ ਲਈ ਜਿਹੜੀ support ਦੇਣੀ ਆ ਉਹ ਪ੍ਰੋਵਿੰਸ ਸਾਡੀ ਮਦਦ ਨਹੀਂ ਕਰ ਰਿਹਾ ਉਸ ਤਰੀਕੇ ਦੇ ਨਾਲ। ਹੁਣ ਜਿਹੜੇ ਮੈਟਰਨਿਟੀ ਕਲੀਨਿਕ ਨੇ ਉਹਨਾਂ ਨੇ ਇਹ ਵੀ ਮੈਂਸ਼ਨ ਕੀਤਾ ਕਿ ਜਿਹੜੀਆਂ ਪ੍ਰੋਬਲਮਸ ਨੇ ਉਹ ਜਿਹੜੀਆਂ Thompson Region Family Obstetrics clinics ਆ ਉਹਦੇ ਨਾਲ ਆ। ਜਿਹੜਾ ਹਸਪੀਟਲ ਦੇ ਮਤਲਬ ਕਲੀਨਿਕ ਬਿਲਡਿੰਗ ਦੇ ਬਾਹਰ ਕੰਮ ਕਰਦਾ ਹੈ, ਉਹ ਕਹਿੰਦੇ ਅਸੀਂ ਸਟਰਗਲ ਕਰ ਰਹੇ ਹਾਂ ਕਿ ਜਿਹੜੇ ਜਿੰਨੇ ਜ਼ਿਆਦਾ ਨੰਬਰ ਇੱਥੇ ਇਹਦੇ ਮੈਟਰਨਿਟੀ ਕੇਸਿਸ ਆ ਰਹੇ ਆ, ਅਸੀਂ ਉਹਨਾਂ ਨੂੰ ਹੈਂਡਲ ਕਰਨ ਤੋਂ ਬੇਬਸ ਆ। ਸੋ ਹੁਣ ਇਸ ਮਾਮਲੇ ਦੇ ਵਿੱਚ ਜਿਹੜੇ ਇੰਟੀਰੀਅਰ ਹੈਲਥ ਦੇ ਵਾਈਸ ਪ੍ਰੈਜ਼ੀਡੈਂਟ ਨੇ ਉਹਨਾਂ ਨੇ ਵੀ ਕਿਹਾ ਅਸੀਂ ਡਿਸਅਪੁਆਇੰਟ ਆ ਇਸ ਗੱਲ ਦੇ ਨਾਲ, ਨਿਰਾਸ਼ ਹੋਏ ਆ ਇਸ ਰੈਜ਼ਿਗਨੇਸ਼ਨ ਦੇ ਨਾਲ, ਪਰ ਉਹਨਾਂ ਨੇ ਕਿਹਾ ਕਿ ਹਸਪਤਾਲ ਦੇ ਵਿੱਚ ਜਿਹੜੀਆਂ ਸਰਵਿਸਿਜ਼ ਨੇ ਉਹ ਪੇਸ਼ੈਂਟਸ ਦੇ ਲਈ ਲਗਾਤਾਰ ਇਸੇ ਤਰੀਕੇ ਨਾਲ ਜਾਰੀ ਰਹਿਣਗੀਆਂ। ਸਾਰੀਆਂ ਡਾਕਟਰਾਂ ਦਾ ਇਕੱਠੇ ਰਿਜ਼ਾਈਨ ਕਰ ਦੇਣਾ ਤੇ ਇਹ ਕਹਿਣਾ ਕਿ ਸਰਕਾਰ ਸਾਡੀ ਸੁਣਦੀ ਨਹੀਂ ਤੇ ਅਸੀਂ ਜਿਹੜੇ ਸਟ੍ਰੈਸ ਦੇ ਵਿੱਚ ਹੈ, ਵਾਕਈ ਇੱਕ ਚਿੰਤਾ ਵਾਲੀ ਗੱਲ ਆ। ਅਗਲੀ ਗੱਲਬਾਤ ਰੇਅਰ ਅਰਥ ਮੈਟਲਸ ਬਾਰੇ ਆ। ਦੁਨੀਆ ਦੇ ਵਿੱਚ ਜਿਹੜੀ ਇੱਕ ਰਾਜਨੀਤੀ ਆ ਤੇ ਉਹਦੇ ਵਿੱਚ ਰੇਅਰ ਅਰਥ ਦਾ ਕੀ ਮਤਲਬ ਆ ਤੇ ਚੀਨ ਇਹਦੇ ਵਿੱਚ ਕਿਸ ਤਰੀਕੇ ਨਾਲ ਡੋਮੀਨੈਂਟ ਆ, ਕੈਨੇਡਾ ਇਹਦੇ ਵਿੱਚ ਕੀ ਕਰ ਸਕਦਾ। ਜਿਹੜੀ ਰੇਅਰ ਅਰਥ ਸਪੈਸ਼ਲ ਮਿਨਰਲਸ ਨੇ ਜਿਹੜੇ ਇਲੈਕਟ੍ਰੋਨਿਕਸ, ਇਲੈਕਟ੍ਰਿਕ ਕਾਰਾਂ, ਵਿੰਡ ਟਰਬਾਈਨ ਜਾਂ ਮਿਲਟਰੀ ਦਾ ਸਮਾਨ ਬਣਾਉਣ ਦੇ ਲਈ ਵਰਤੇ ਜਾਂਦੇ ਆ। ਜਿੱਦਾਂ ਧਾਤਾਂ ਹੁੰਦੀਆਂ ਨੇ, ਲੋਹਾ, ਸੋਨਾ, ਇੱਦਾਂ ਕਿੰਨੀਆਂ ਧਾਤਾਂ ਨੇ। ਐਸੇ ਤਰੀਕੇ ਨਾਲ ਬਹੁਤ ਸਾਰੀਆਂ ਇਹੋ ਜਿਹੀਆਂ ਧਾਤਾਂ ਜਾਂ ਇਹੋ ਜਿਹੇ ਖਣਿਜ ਪਦਾਰਥ ਨੇ ਜਿਹੜੇ ਧਰਤੀ ਦੇ ਉੱਤੇ ਬਹੁਤ ਘੱਟ ਨੇ। ਉਹਨਾਂ ਦੀ ਲੀਥੀਅਮ ਆ ਜਿੱਦਾਂ, ਉਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ ਜਾਂ ਤਾਂ ਇਲੈਕਟ੍ਰੋਨਿਕਸ ਦੇ ਵਿੱਚ, ਜਾਂ ਜਿਹੜੀਆਂ ਆਹ ਬੈਟਰੀ ਵਾਲੀਆਂ ਕਾਰਾਂ ਦੇ ਵਿੱਚ, ਜਾਂ ਜਿਹੜੀਆਂ ਪੌਣ ਚੱਕੀਆਂ ਹੁੰਦੀਆਂ ਹਵਾ ਦੇ ਨਾਲ ਜਿਹੜੀ ਬਿਜਲੀ ਬਣਾਉਣ ਵਾਲੀਆਂ ਟਰਬਾਈਨਾਂ ਉਹਦੇ ਵਿੱਚ, ਜਾਂ ਜਿਹੜਾ ਮਿਲਟਰੀ ਦਾ ਸਮਾਨ ਆ ਉਹਦੇ ਵਿੱਚ ਵਰਤੋਂ ਕੀਤੀ ਜਾਂਦੀ ਆ।
ਉਹ ਜਿਹੜਾ ਸਮਾਨ ਆ ਜਿਹਦੀ ਇੱਥੇ ਵਰਤੋਂ ਹੋਣੀ ਆ, ਉਹਦੇ 70-80% ਪੂਰੀ ਦੁਨੀਆ ਦੇ ਵਿੱਚ ਜਿੰਨੀ ਵੀ ਉਹ ਰੇਅਰ ਅਰਥ ਮੈਟਲ ਜਾਂ ਉਹ ਜਿਹੜੇ ਬਹੁਤ ਬੇਸ਼ਕੀਮਤੀ ਖਣਿਜ ਪਦਾਰਥ ਨੇ, ਉਹਦਾ ਕੰਟਰੋਲ ਚਾਈਨਾ ਦੇ ਕੋਲ ਆ ਤੇ ਉਹੀ ਜਿਹੜਾ ਇਹਨੂੰ ਕੰਟਰੋਲ ਕਰਦਾ ਤੇ ਦਿੰਦਾ ਆ। ਚਾਈਨਾ ਨੇ ਕੀਤਾ ਕੀ ਆ? ਅਕਤੂਬਰ ਦੇ ਸ਼ੁਰੂ ਦੇ ਵਿੱਚ ਚੀਨ ਨੇ ਅਨਾਉਂਸਮੈਂਟ ਕਰ ਦਿੱਤੀ ਕਿ ਅਸੀਂ ਰੇਅਰ ਅਰਥ ਮਟੀਰੀਅਲ ਨੂੰ ਐਕਸਪੋਰਟ ਕਰਨ ਦੇ ਉੱਤੇ ਪਾਬੰਦੀ ਲਾ ਦੇਣੀ ਆ ਤੇ ਜਿਹੜੀਆਂ ਟੈਕਨੋਲੋਜੀਜ਼ ਨੇ, ਇਹਦਾ ਮਤਲਬ ਇਹ ਆ ਕਿ ਜਿਹੜੀਆਂ ਦੂਜੇ ਦੇਸ਼ ਨੇ ਉਹਨਾਂ ਨੂੰ ਹੁਣ ਉਹ ਮਿਨਰਲ ਲੈਣ ਦੇ ਵਿੱਚ ਸਮੱਸਿਆ ਆਊਗੀ ਜਿਹੜੇ ਉਹਨਾਂ ਨੂੰ ਚਾਹੀਦੇ ਆ। ਸਮੱਸਿਆ ਕੀ ਆ ਜਾਂ ਮਾਮਲਾ ਵੱਡਾ ਕਿਉਂ ਬਣਦਾ? ਇਸ ਕੰਟਰੋਲ ਦੇ ਨਾਲ ਹੋ ਕੀ ਸਕਦਾ ਕਿ ਦੁਨੀਆ ਦੀ ਜਿਹੜੀ ਇੱਕ ਸਪਲਾਈ ਚੇਨ ਆ, ਉਹਦੇ ਉੱਤੇ ਅਸਰ ਪੈ ਸਕਦਾ। ਹਰ ਇੱਕ ਚੀਜ਼ ਜਿਹੜੀ ਸਮਾਰਟਫੋਨ ਤੋਂ ਲੈ ਕੇ ਡਿਫੈਂਸ ਸਿਸਟਮ ਤੱਕ ਇਹਨਾਂ ਚੀਜ਼ਾਂ ਨਾਲ ਬਣਨਾ ਆ ਤੇ ਇਹਦੇ ਨਾਲ ਦੁਨੀਆ ਬਣਾ ਨਹੀਂ ਸਕਦੀ ਕਿਉਂਕਿ ਕੰਟਰੋਲ ਚੀਨ ਦਾ 70-80% ਉਹਨਾਂ ਦੇ ਕੋਲ ਆ ਤੇ ਹੁਣ ਜਿਹੜੀ ਗਲੋਬਲ ਇਕਨੋਮੀ ਆ ਉਹ ਸਲੋ ਹੋ ਸਕਦੀ ਆ। ਹੁਣ ਇਹਦੇ ਵਿੱਚ ਕੈਨੇਡਾ ਕੀ ਕਰ ਰਿਹਾ? ਜਿਹੜੇ ਸਾਡੇ ਫਾਈਨੈਂਸ ਮਿਨਿਸਟਰ ਨੇ ਜਿਹੜੇ ਸ਼ੈਂਪੇਨ, ਉਹਨਾਂ ਨੇ ਹੁਣ ਕਿਹਾ ਆ ਕਿ G7 countries ਨੂੰ ਇਹਦੇ ਉੱਤੇ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ ਇਸ ਮੁੱਦੇ ਦੇ ਉੱਤੇ, ਤਾਂ ਕਿ ਅਸੀਂ ਚੀਨ ਦੇ ਉੱਤੇ ਆਪਣੀ ਡਿਪੈਂਡੈਂਸ ਘਟਾ ਸਕੀਏ ਤੇ ਆਪਣੀ ਜਿਹੜੀ ਰੈਜ਼ਿਲੀਅੰਸ ਆ ਜਾਂ ਅਸੀਂ ਆਪਣੇ ਆਪ ਦੇ ਉੱਤੇ ਆਤਮ ਨਿਰਭਰ ਹੋ ਸਕੀਏ। ਹੁਣ ਇਹ ਇੱਕ ਬਹੁਤ ਵੱਡਾ ਔਰ ਨਵਾਂ ਮਸਲਾ ਆ ਜਿਹੜਾ ਜਿਹਨੇ ਇਸ ਵੇਲੇ ਪੂਰੀ ਦੁਨੀਆ ਨੂੰ ਪ੍ਰਭਾਵਿਤ ਕਰਨਾ ਆ। ਜਿਹੜੀ G7 finance minister ਦੀ ਮੀਟਿੰਗ ਸੀ, ਜਿਹਦੇ ਵਿੱਚ Canada, America, UK, France, Germany, Italy, Japan ਇਹ ਸਾਰੇ ਇਕੱਠੇ ਹੋਏ ਆ, ਉਹਨਾਂ ਨੇ ਲਗਭਗ ਕਹਿ ਲਓ ਕਿ 2 ਘੰਟੇ ਡਿਸਕਸ ਕੀਤਾ ਇਸ ਮਾਮਲੇ ਦੇ ਉੱਤੇ ਕਿ ਜਿਹੜਾ ਚੀਨ ਦਾ ਰੇਅਰ ਅਰਥ ਰੈਸਟ੍ਰਿਕਸ਼ਨ ਆ ਉਹਨੂੰ ਕੰਟਰੋਲ ਕਿੱਦਾਂ ਕੀਤਾ ਜਾ ਸਕਦਾ। ਸੋ ਇਹ ਜਿਹੜੇ ਇਹਨਾਂ ਨੇ ਇਹ ਵੀ ਦੱਸਿਆ ਆ ਕਿ ਕੈਨੇਡਾ ਦਾ ਆਪਣਾ ਕ੍ਰਿਟੀਕਲ ਮਿਨਰਲ ਹੈਗੇ ਆ, ਇਹਦੇ ਨਾਲ ਜਿਹੜਾ ਅਸੀਂ G7 country ਨੂੰ ਸਪਲਾਈ ਕਰ ਸਕਦੇ ਹਾਂ ਤਾਂ ਕਿ ਇਹ ਚੀਨ ਦੇ ਉੱਤੇ ਘੱਟ ਡਿਪੈਂਡ ਹੋਣ, ਉਹਦੇ ਨਾਲ ਜਿਹੜਾ ਬਚਿਆ ਜਾ ਸਕਦਾ ਆ। ਅਦਰਵਾਈਜ਼ ਚੀਨ ਨੇ ਕਿਉਂਕਿ ਉਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜੀਆਂ ਉਹ ਰੇਅਰ ਅਰਥ ਮੈਟਲ ਸੀਗੀਆਂ ਉਹਨਾਂ ਨੂੰ ਕੰਟਰੋਲ ਕਰ ਲਿਆ, ਇਹਦੇ ਨਾਲ ਦੁਨੀਆ ਦੇ ਵਿੱਚ ਜਿਹੜੀ ਟੈਕਨੋਲੋਜੀ ਇਹਨਾਂ ਚੀਜ਼ਾਂ ਦੇ ਉੱਤੇ ਨਿਰਭਰ ਕਰਦੀ ਆ, ਉਹਦੇ ਨਾਲ ਉਹ ਵੱਡੇ ਪੱਧਰ ਦੇ ਉੱਤੇ ਇਸ ਚੀਜ਼ ਨੂੰ ਕੰਟਰੋਲ ਕਰਨਗੇ ਤੇ ਕੁਦਰਤੀ ਆ ਵੀ ਵੈਸੇ ਵੀ ਸਾਰੀ ਦੁਨੀਆ ਦੀ ਪ੍ਰੋਡਕਸ਼ਨ ਇੱਕ ਹੱਦ ਤੱਕ ਚੀਨ ਦੇ ਉੱਤੇ ਨਿਰਭਰ ਕਰਦੀ ਹੈ, ਪਰ ਇਹਦੇ ਨਾਲ ਹੋਰ ਵੱਡਾ ਫਰਕ ਪਊਗਾ। ਅਗਲੀ ਗੱਲਬਾਤ ਦੋਸਤੋ, ਕੈਨੇਡਾ ਦੇ ਵਿੱਚ ਘਰਾਂ ਦੀ ਕੰਸਟਰਕਸ਼ਨ ਸੰਬੰਧੀ ਇੱਕ ਰਿਪੋਰਟ ਆ। ਸਤੰਬਰ ਮਹੀਨੇ ਦੇ ਵਿੱਚ ਕੈਨੇਡਾ ਦੇ ਵਿੱਚ ਘਰਾਂ ਦੀ ਕੰਸਟਰਕਸ਼ਨ ਪਹਿਲੇ ਦੇ ਮੁਕਾਬਲੇ ਵਧੀ ਆ। ਭਾਵੇਂ ਕਿ ਜਿਹੜੀ ਇਹ ਵਧੀ ਆ ਦੂਜਿਆਂ ਸੂਬਿਆਂ ਦੇ ਵਿੱਚ ਆ, ਅਲਬਰਟਾ ਦੇ ਵਿੱਚ ਵਧੀ ਆ, ਟੈਰੀਓ ਦੇ ਵਿੱਚ ਵਧੀ ਆ, ਪਰ ਇਹ ਇੱਕ ਇਕਨੋਮੀ ਦੇ ਲਈ ਚੰਗਾ ਸਾਈਨ ਦੱਸਿਆ ਜਾ ਰਿਹਾ। ਹਾਲਾਂਕਿ BC ਦੇ ਵਿੱਚ ਕੌਂਡੋ ਮਾਰਕੀਟ ਕ੍ਰੈਸ਼ ਹੋਈ ਆ, ਕ੍ਰੈਸ਼ ਹੋਈ ਸਮਝ ਲਓ ਕਿ ਜਿਸ ਤਰੀਕੇ ਦੇ ਨਾਲ ਅੱਗੇ ਉਹ ਬਣਨੇ ਘਟ ਗਏ ਆ ਜਾਂ ਸੇਲ ਨਹੀਂ ਹੋ ਰਹੀ। ਚੰਗਾ ਸਾਈਨ ਇਹ ਆ ਕਿ ਸਤੰਬਰ ਮਹੀਨੇ ਦੀ ਰਿਪੋਰਟ ਦੱਸਦੀ ਆ ਕਿ ਕੈਨੇਡਾ ਦੇ ਵਿੱਚ ਪਹਿਲਾਂ ਨਾਲੋਂ ਘਰ ਜ਼ਿਆਦਾ ਬਣਨੇ ਸ਼ੁਰੂ ਹੋ ਗਏ ਆ। ਜਦੋਂ ਘਰ ਜ਼ਿਆਦਾ ਬਣਨੇ ਸ਼ੁਰੂ ਹੁੰਦੇ ਆ ਤਾਂ ਫਿਰ ਇਹਦਾ ਮਤਲਬ ਇਹ ਆ ਕਿ ਜਿਹੜੇ ਘਰ ਬਣਾਉਣ ਦੇ ਨਾਲ ਸੰਬੰਧਿਤ ਜਿੰਨੇ ਟਰੇਡ ਨੇ ਉਹ ਸਾਰੇ ਚੱਲਣ ਲੱਗ ਜਾਂਦੇ ਆ ਤੇ ਲੋਕ ਜਿਹੜੇ ਆ ਉਹ ਥੋੜ੍ਹਾ ਜਿਹਾ ਉਹਨਾਂ ਦਾ ਹੱਥ ਵੀ ਸੌਖਾ ਹੋ ਜਾਂਦਾ, ਨੌਕਰੀਆਂ ਜ਼ਿਆਦਾ ਹੋ ਜਾਂਦੀਆਂ, ਇਕੋਨਮੀ ਜ਼ਿਆਦਾ ਚੱਲਣ ਲੱਗ ਜਾਂਦੀ ਆ। ਤੇ ਇੱਕ ਇਹ ਜਦੋਂ ਬਣਦੇ ਆ ਤੇ ਇਹਦਾ ਮਤਲਬ ਇਹ ਆ ਕਿ ਅੱਗੇ ਕਿਤੇ, ਕਿਉਂਕਿ ਇੰਟਰਸਟ ਰੇਟ ਲਗਾਤਾਰ ਘਟ ਰਹੇ ਨੇ ਔਰ ਦੱਸਦੇ ਵੀ ਆ ਕਿ ਅਕਤੂਬਰ ਦੇ ਵਿੱਚ ਤੇ ਦਸੰਬਰ ਦੇ ਵਿੱਚ ਫੇਰ ਘਟ ਸਕਦੇ ਆ। ਇਹਦਾ ਮਤਲਬ ਇਹ ਆ ਕਿ ਬਾਇਰ ਵੀ ਕਿਤੇ ਨਾ ਕਿਤੇ ਬੈਠੇ ਆ ਤੇ ਉਹ ਵੇਟ ਕਰ ਰਹੇ ਆ ਜਦੋਂ ਹੋਰ ਸਸਤੇ ਹੁੰਦੇ ਆ। ਪਰ ਸਤੰਬਰ ਦੇ ਵਿੱਚ ਕੈਨੇਡਾ ਦੇ ਵਿੱਚ ਘਰਾਂ ਦੀ ਕੰਸਟਰਕਸ਼ਨ ਦਾ ਵਧਣਾ ਇੱਕ ਬਹੁਤ ਚੰਗਾ ਸਾਈਨ ਆ, ਜਿਹਦਾ ਸਿਰਫ ਘਰਾਂ ਦੀ ਮਾਰਕੀਟ ਦੇ ਉੱਤੇ ਨਹੀਂ ਸਗੋਂ ਪੂਰੇ ਕੈਨੇਡਾ ਦੀ ਜਿਹੜੀ ਇਕੋਨਮੀ ਆ ਉਹਦੇ ਉੱਤੇ ਚੰਗਾ ਅਸਰ ਪਏਗਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।